ਚਲੋ ਭਾਜੀ। ਭਾਈ, ਏਦਾਂ ਅੱਗੇ ਨਾ ਆਓ ਯਾਰ, ਜਗ੍ਹਾ ਪਿੱਛੇ ਘੱਟ ਵਾ, ਪਿੱਛੇ ਜਗ੍ਹਾ ਸਾਡੇ ਕੋਲ ਗਰੁੱਪ ਨਹੀਂ ਆਂਦਾ ਪਿਆ, ਪਿੱਛੇ ਜਗ੍ਹਾ ਘੱਟ ਆ।
ਕਰ ਦੋ, ਕਰ ਦੋ।
ਬਹਿ ਕੇ ਕਰ ਦੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਔਰ ਉਹਨਾਂ ਦਾ ਸਵਾਗਤ ਕਰਨ ਲਈ ਸਾਡੇ ਦਰਮਿਆਨ ਪਹੁੰਚੇ ਮਨੀਸ਼ ਸੂਦ ਜੀ, ਸਾਡੇ ਕੋਲ ਇਸ ਭਗਵਾਨ ਦੀ ਪਾਲਕੀ ਦੇ ਵਿਪਨ ਸ਼ਰਮਾ ਜੀ। ਮੇਰਾ ਅੱਜ ਦੇ ਪ੍ਰੈਸ ਰਿਪੋਰਟਰਾਂ ਅੱਗੇ ਬੇਨਤੀ ਹੈ, ਸਾਡੀ ਸੰਸਥਾ ਦੀ ਇਸ ਕਵਰੇਜ ਨੂੰ ਕੀਤਾ ਜਾਵੇ। ਪ੍ਰੈਸ ਤੋਂ ਬਬਲੂ। ਅੱਜ ਦੀ ਰਾਮ ਨੌਮੀ ਦੀ ਸ਼ੋਭਾ ਯਾਤਰਾ ਦੀ ਵਧਾਈ ਹੈ। ਔਰ ਹੁਣ ਮੈਂ ਆਪਣੇ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਕਰੂੰਗਾ, ਅਸ਼ੋਕ ਸ਼ਰਮਾ ਜੀ, ਆਨੰਦ ਜੀ, ਆਓ ਮਹਿਤਾ ਜੀ ਸਾਡੇ ਕੋਲ ਆਓ, ਲੈ ਕੇ ਸਾਡੇ ਕੋਲ ਇੱਥੇ ਪਹੁੰਚੇ ਹਨ ਔਰ ਧੰਨਵਾਦ।
ਅੱਜ ਰਾਮ ਨੌਮੀ ਦੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਨਿਕਲੀ ਗਈ ਆ। ਭਗਵਾਨ ਰਾਮਚੰਦਰ ਜੀ ਦਾ ਸਾਰਿਆਂ ਤੇ ਬਹੁਤ ਆਸ਼ੀਰਵਾਦ ਹੈ। ਸੰਗਤਾਂ 'ਚ ਬਹੁਤ ਉਤਸ਼ਾਹ ਹੈ ਸ਼ੋਭਾ ਯਾਤਰਾ ਨੂੰ ਲੈ ਕੇ ਔਰ ਪਰਸੋਂ ਰਾਮ ਨੌਮੀ ਹੈ। ਭਗਵਾਨ ਸ਼੍ਰੀ ਰਾਮਚੰਦਰ ਜੀ ਇਸੇ ਹੀ ਤਰ੍ਹਾਂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਜੈ ਸ਼੍ਰੀ ਰਾਮ।
ਭਗਤਾਂ ਨੂੰ ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਵਿਸ਼ਵ ਹਿੰਦੂ ਸੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਮਨੌਮੀ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਸ਼੍ਰੀ ਬਾਬਾ ਮੋਨੀ ਜੀ ਦੇ ਮੰਦਿਰ ਤੋਂ, ਦਾਣਾ ਮੰਡੀ ਤੋਂ ਆਰੰਭ ਕੀਤੀ ਜਾ ਰਹੀ ਹੈ। ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਰਸਤੇ ਵਿੱਚ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਦੇ ਲਈ ਥਾਂ ਥਾਂ ਤੇ ਫਲ ਫਰੂਟ ਦਾ, ਵੱਖ-ਵੱਖ ਤਰ੍ਹਾਂ ਦਾ ਮਠਿਆਈਆਂ ਦਾ, ਲੰਗਰਾਂ ਦਾ ਪ੍ਰਬੰਧ ਸੰਗਤ ਵੱਲੋਂ ਕੀਤਾ ਗਿਆ ਹੈ ਔਰ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਮੈਂ ਆਪਣੇ ਸਾਰੇ ਰਾਮ ਭਗਤਾਂ ਨੂੰ ਕੰਬੋਜ ਪਰਿਵਾਰ ਵੱਲੋਂ ਰਾਮਨੌਮੀ ਦੇ ਸੰਬੰਧ ਔਰ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਸਾਡੇ ਸਾਰਿਆਂ ਭਗਤਾਂ ਤੇ ਆਪਣੀ ਕਿਰਪਾ ਬਣਾਈ ਰੱਖਣ, ਖੁਸ਼ੀਆਂ, ਖੇੜੇ ਤੇ ਆਨੰਦ ਬਖਸ਼ਣ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਮੈਂ ਅੱਜ ਰਾਮਨੌਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਵਾਂ। ਇਹ ਅਸੀਂ ਇਦਾਂ ਹੀ ਪਿਆਰ ਨਾਲ ਜਿਹੜਾ ਰਾਮਨੌਮੀ ਦਾ ਤਿਉਹਾਰ ਆ, ਹਰ ਸਾਲ ਖੁਸ਼ੀ ਨਾਲ ਇਦਾਂ ਹੀ ਭਾਈਚਾਰੇ ਤੌਰ ਸਾਂਝ ਤੇ ਮਨਾਉਂਦੇ ਰਹੀਏ। ਪਰਮਾਤਮਾ ਇਸੇ ਤਰ੍ਹਾਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਮੈਂ ਸਾਰਿਆਂ ਨੂੰ ਰਾਮਨੌਮੀ ਦੀਆਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਜੀ। ਧੰਨਵਾਦ ਜੀ।
ਸਾਰਿਆਂ ਨੂੰ, ਦੇਸ਼ ਦੁਨੀਆ 'ਚ ਵਸਦੇ ਸਾਰੇ ਭਾਰਤੀਆਂ ਨੂੰ ਪ੍ਰਭੂ ਰਾਮ ਦੇ ਪਵਿੱਤਰ ਰਾਮਨਵਮੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡਾ ਦੇਸ਼ ਜੋ ਕਿ ਇੱਕ ਰੰਗ ਬਿਰੰਗੇ ਫੁੱਲਾਂ ਦਾ ਬਹੁਤ ਖੂਬਸੂਰਤ ਗੁਲਦਸਤਾ ਹੈ, ਜਿਸ ਵਿੱਚ ਹਰ ਧਰਮ ਨੂੰ, ਹਰ ਤਰ੍ਹਾਂ ਦੇ, ਹਰ ਜਾਤ ਨੂੰ ਬਰਾਬਰ ਦਾ ਮੌਕਾ ਦੇ ਕੇ, ਬਰਾਬਰ ਦੀ ਨੁਮਾਇੰਦਗੀ ਦੇ ਕੇ ਇਸ ਨੂੰ ਮਨਾਇਆ ਜਾਂਦਾ। ਮੈਂ ਬੜਾ ਮਾਣ ਮਹਿਸੂਸ ਕਰਦਾ ਹਾਂ ਕਿ ਭਾਰਤੀ ਹੋਣ ਵਿੱਚ ਐਸੀ ਸੰਸਕ੍ਰਿਤੀ ਨੂੰ ਅਸੀਂ ਬਿਲੋਂਗ ਕਰਦੇ ਹਾਂ, ਜਿਸ ਵਿੱਚ ਹਿੰਦੂ ਧਰਮ, ਜੋ ਦੁਨੀਆ ਦਾ ਸਭ ਤੋਂ ਪੁਰਾਣਾ ਧਰਮਾਂ ਦੇ ਵਿੱਚੋਂ ਇੱਕ ਹੈ, ਉਹ ਸਾਡੇ ਇਸ ਜਦੋਂ ਸਾਡੇ ਪ੍ਰਭੂ ਰਾਮ ਜੀ ਨੇ, ਜੋ ਬ੍ਰਹਮਾ ਜੀ ਦੇ ਭਾਈ ਨੇ, ਵਾਲਮੀਕੀ ਜੀ ਨੇ, ਰਾਜਾ ਦਸ਼ਰਥ ਜੀ ਦੇ ਘਰ ਇਹਨਾਂ ਦਾ ਜਨਮ ਹੋਇਆ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ
ਸ਼੍ਰੀ ਸੁਦਰਸ਼ਨ ਜੀ।
ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਆਪ ਸਾਰਿਆਂ ਅੱਗੇ ਬੇਨਤੀ ਵੀ ਕਰਦਾ, ਆਰਾਧਨਾ ਵੀ ਕਰਦਾ ਹੈ ਕਿ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਉਹਨਾਂ ਦੇ ਦਿੱਤੇ ਹੋਏ ਰਸਤੇ ਤੇ ਚੱਲ ਸਕੀਏ।
ਹਾਂਜੀ, ਚਲੋ ਜੀ, ਝੰਡੇ ਦੀ ਰਸਮ ਆਪਾਂ ਅਦਾ ਕਰੀਏ। ਨੀਰਜ ਜੀ, ਵਰਮਾ ਜੀ, ਹਾਂਜੀ,
ਕਿ ਜਿਹੜੀ ਗੱਲ ਹੈ ਕਿ ਜਦੋਂ ਰਾਜ ਦੀ ਵੀ ਗੱਲ ਆਉਂਦੀ ਆ ਤੇ ਹਮੇਸ਼ਾ ਇੱਕ ਰਾਮ ਰਾਜ્ય ਦਾ ਹੀ ਉਦਾਹਰਨ ਹਮੇਸ਼ਾ ਦਿੱਤਾ ਜਾਂਦਾ ਆ, ਜਿੱਥੇ ਹਰ ਵਰਗ ਨੂੰ ਬਰਾਬਰੀ ਦਾ ਹਿੱਸੇਦਾਰੀ, ਹਰ ਇਨਸਾਨ ਨੂੰ ਬਰਾਬਰੀ ਦੀ ਇੱਜ਼ਤ, ਔਰਤਾਂ
ਝੰਡੇ ਦੀ ਰਸਮ।
ਤੁਹਾਨੂੰ ਸਭ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਕਟ ਉਤਸਵ ਦੇ ਸੰਬੰਧ ਦੇ ਵਿੱਚ ਆਯੋਜਿਤ ਕੀਤੀ ਜਾਣ ਵਾਲੀ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਇਸ ਸ਼ੋਭਾ ਯਾਤਰਾ ਦੇ ਵਿੱਚ ਇਸ ਦੀ ਸ਼ੋਭਾ ਵਧਾਉਣ ਦੇ ਲਈ ਤੁਹਾਡੀ ਗਰਮਾਮਈ ਜਿਹੜੀ ਉਹ।
ਹੋਵੇ, ਹਰ ਤਰੀਕੇ ਦੇ ਨਾਲ ਬਰਾਬਰ ਦੇ ਵਿੱਚ ਰੱਖਿਆ ਜਾਂਦਾ, ਇਨਸਾਫ ਦੀ ਜਿੱਥੋਂ ਉਮੀਦ ਰੱਖੀ ਜਾਂਦੀ ਆ। ਮੈਂ ਐਸੇ ਇੱਕ ਮਹਾਨ ਰਾਜਾ ਨੂੰ, ਮਹਾਨ ਗੁਰੂ ਨੂੰ ਬਹੁਤ ਅੱਜ ਸਤ ਸਤ ਨਮਨ ਕਰਦਾ। ਬਹੁਤ ਪਿਆਰ ਆਪ ਸਾਰਿਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਰਾਮਨੌਮੀ ਦੇ ਉਤਸਵ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ 'ਚ ਸ਼ੋਭਾ ਯਾਤਰਾ ਨਿਕਾਲੀ ਗਈ। ਸਾਡੇ ਮੈਡਮ ਨੀਤਾ ਸੋਮਪੁਰਾ ਜੀ ਵੱਲੋਂ ਹਰਗੋਬਿੰਦ ਨਗਰ ਜਲੇਬੀਆਂ ਦਾ ਪ੍ਰਸ਼ਾਦ ਲਾਇਆ ਗਿਆ। ਅੱਜ ਭਵ ਜਿਹੜਾ ਮੰਦਿਰ ਹੈ ਅਯੋਧਿਆ ਦੇ ਵਿੱਚ ਬਹੁਤ ਵੱਡਾ, ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਅੱਜ ਪੂਰੇ ਵਰਲਡ ਦੇ ਵਿੱਚ ਰਾਮਨੌਮੀ ਉਤਸਵ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ। ਅਸੀਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਜਿੱਥੇ ਵੱਖ-ਵੱਖ ਏਰੀਏ 'ਚ ਲੰਗਰ ਲਗਾਇਆ ਜਾ ਰਿਹਾ ਔਰ ਲੋਕੀ ਫੁੱਲ ਵਰਸ਼ਾ ਕਰ ਰਹੇ ਆ। ਸੋ ਮੈਂ ਆਪਣੇ ਵੱਲੋਂ ਅੱਜ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ, ਦੇਸ਼ ਭਰ ਵਾਸੀਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ।
ਸ਼੍ਰੀ ਰਾਮ। ਅੱਜ ਦੀ ਇਹ ਵਿਸ਼ਾਲ ਸ਼ੋਭਾ ਯਾਤਰਾ ਸਵਾਮੀ ਮੋਹਣੀ ਬਾਬਾ ਜੀ ਦੇ ਮੰਦਿਰ ਤੋਂ ਨਿਕਲ ਰਹੀ ਹੈ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਰਾਮਨੌਮੀ ਦੀ ਸ਼ੋਭਾ ਯਾਤਰਾ ਦੀ ਔਰ ਰਾਮਨੌਮੀ ਦੀ ਬਹੁਤ ਬਹੁਤ ਵਧਾਈ ਹੈ। ਬਹੁਤ ਸਾਰੇ ਸਮਾਜਿਕ, ਧਾਰਮਿਕ, ਰਾਜਨੀਤਿਕ ਸੰਗਠਨ ਇਕੱਠੇ ਹੋ ਕੇ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾ ਰਹੇ ਹਨ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਜਿੱਥੋਂ ਜਿੱਥੋਂ ਵੀ ਸ਼ੋਭਾ ਯਾਤਰਾ ਲੰਘੇ, ਲੰਗਰ ਪ੍ਰਸ਼ਾਦ ਫੁੱਲ ਵਰਸ਼ਾ ਨਾਲ ਇਹ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਵੇ। ਸ਼ੋਭਾ ਯਾਤਰਾ ਦੇ ਵਿੱਚ ਸਾਡੇ ਛਿੰਨਮਸਤਾ ਮੰਦਿਰ ਵੱਲੋਂ ਵੀ ਗਾਂਧੀ ਚੌਕ ਦੇ ਵਿੱਚ ਇੱਕ ਬਹੁਤ ਵਿਸ਼ਾਲ ਸਟੇਜ ਔਰ ਭੰਡਾਰਾ ਲਗਾਇਆ ਗਿਆ ਹੈ। ਸਾਰੀ ਸੰਗਤ ਅੱਗੇ ਅਪੀਲ ਹੈ, ਸ਼ੋਭਾ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਓ। ਜੈ ਸ਼੍ਰੀ ਰਾਮ।